ਤੇ ਨਿਸ਼ਾਨ ਸਾਹਿਬ ਝੂਲ ਰਹੇ ਨੇ, ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਹੁੰਦੀ ਸੀ। ਆ ਤੁਸੀਂ ਦੇਖ ਸਕਦੇ ਹੋ ਵੀ ਕਾਰ ਸੇਵਾ ਵਾਲੇ ਬਾਬਾ ਜੀ ਜਿਹੜੇ ਬਾਬਾ ਹਰਬੰਸ ਸਿੰਘ ਜੀ ਦਿੱਲੀ, ਤੇ ਆ ਦੇਖ ਸਕਦੇ ਹੋ ਇਹ ਉੱਚਾ ਕੀਤਾ ਹੋਇਆ ਕੁਛ।
ਆਪਣਾ ਆਪਣਾ
ਇਹ ਗੁਰਦੁਆਰਾ ਸਾਹਿਬ ਬਾਬਾ ਪਿਆਰਾ ਸਿੰਘ ਜੀ ਸੁਸ਼ੋਭਿਤ ਹੈ ਗੁਰਦੁਆਰਾ ਸ੍ਰੀ
ਕੇ ਨੇੜੇ
ਕਰਾਂਗੇ।
ਤੋਰ ਭਜਨ ਕੀ ਰਹਿ
ਸਭ ਸੁਖ ਦਿਓ।
ਸੰਗਤ ਜੀ, ਦਰਸ਼ਨ ਕਰਾਂਗੇ ਆਪਾਂ ਗੁਰਦੁਆਰਾ ਝਾੜ ਸਾਹਿਬ ਪਾਤਸ਼ਾਹੀ ਦਸਵੀਂ। ਆਓ ਚੱਲਦੇ ਹਾਂ ਜੀ। ਇਹ ਹੈ ਨਾਲ ਚਮਕੌਰ ਸਾਹਿਬ ਨੂੰ ਜਿਹੜੀ ਇਹ ਨਹਿਰ ਜਾਂਦੀ ਹੈ ਤੇ ਪਿੱਛੋਂ ਜਿਹੜੀ ਆ ਰਹੀ ਆ ਇਹ ਸਮਰਾਲੇ ਵੱਲੋਂ ਆ ਰਹੀ ਆ ਜੀ ਇਹ ਨਹਿਰ। ਜਿਹੜਾ ਦੇਖੋ ਪਾਣੀ ਉਧਰੋਂ ਆ ਰਿਹਾ ਤੇ ਜਾ ਰਿਹਾ, ਕਾਫੀ ਚੜ੍ਹੀ ਹੋਈ ਆ ਨਹਿਰ। ਇਹ ਹੈ ਗੁਰਦੁਆਰਾ ਝਾੜ ਸਾਹਿਬ ਦਾ ਗੇਟ ਤੇ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ। ਨੀਰਾ ਕਾਰ ਸੇਵਾ ਝਾੜ ਸਾਹਿਬ ਸੱਚਖੰਡ ਵਾਸੀ ਧੰਨ ਧੰਨ ਬਾਬਾ ਪਿਆਰਾ ਸਿੰਘ ਜੀ ਦਾ, ਉਹ ਵੀ ਤੁਹਾਨੂੰ ਗੁਰਦੁਆਰਾ ਸਾਹਿਬ ਦਿਖਾਵਾਂਗੇ। ਝਾੜ ਸਾਹਿਬ ਦੇ ਨਾਲ ਹੀ ਬਾਬਾ ਪਿਆਰਾ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਇੱਥੇ ਵੀ ਗੁਰਦੁਆਰਾ ਸਾਹਿਬ ਬਣੇ ਹੋਏ ਨੇ ਤੇ ਇਹ ਇੱਥੇ ਦੇ ਲੰਗਰ ਹਾਰ ਕਾਰ ਸੇਵਾ ਵਾਲਿਆਂ ਦਾ ਚੱਲ ਰਿਹਾ। ਆਓ ਆਪਾਂ ਚੱਲਦੇ ਹਾਂ, ਸਾਹਮਣੇ ਦਰਸ਼ਨ ਕਰਾਂਗੇ ਉਹ ਗੁਰਦੁਆਰਾ ਸਾਹਿਬ ਝਾੜ ਸਾਹਿਬ ਜੀ। ਪਹੁੰਚੇ ਹੋਏ ਆਪਾਂ ਗੁਰਦੁਆਰਾ ਝਾੜ ਸਾਹਿਬ ਪਾਤਸ਼ਾਹੀ ਦਸਵੀਂ।
ਕੋ ਜਾਣੇ
ਇਹ ਹੈ ਅੰਦਰ ਜਾਣ ਦਾ ਰਸਤਾ, ਮੇਨ ਗੇਟ ਜਿਹੜਾ ਪਰਲੇ ਪਾਸੇ, ਆਪਾਂ ਉਧਰ ਦੀ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ।
ਨਗਰੀ ਕਰਨੀ ਲਾਗ। ਨਰ ਮਾਏ
ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਮੇਰੇ ਇਸ ਨਵੇਂ ਬਲੌਗ ਦੇ ਵਿੱਚ। ਅੱਜ ਦਾ ਬਲੌਗ ਰਹੇਗਾ, ਆਪਾਂ ਗੁਰਦੁਆਰਾ ਝਾੜ ਸਾਹਿਬ ਆਏ ਹੋਏ ਆ ਤੇ ਤੁਹਾਨੂੰ ਦਰਸ਼ਨ ਕਰਾਵਾਂ। ਇਹ ਗੁਰਦੁਆਰਾ ਜਿਹੜਾ ਰਿਲੇਟਡ ਹੈਗਾ ਇਤਿਹਾਸਕ ਗੁਰਦੁਆਰਾ ਹੈਗਾ, ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹੀ ਦਸਵੀਂ ਜੀ ਨਾਲ ਸੰਬੰਧਿਤ ਹੈ ਜੀ ਇਤਿਹਾਸਕ ਗੁਰਦੁਆਰਾ ਸਾਹਿਬ।
ਅੰਗਦ ਰਾਜੀ ਪਾਣਾ
ਆਓ ਆਪਾਂ ਦਰਸ਼ਨ ਕਰਦੇ ਹਾਂ, ਚੱਲਦੇ ਹਾਂ ਅੰਦਰ ਜੀ।
ਆਏ ਆਖਣ ਪਾਏ।
ਤੇ ਨਿਸ਼ਾਨ ਸਾਹਿਬ ਝੂਲ ਰਹੇ ਨੇ, ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਮੁੱਲ ਪਾਏ।
ਇਹ ਹੈ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਜੀ ਝਾੜ ਸਾਹਿਬ ਤੇ ਤੁਹਾਨੂੰ ਆਪਾਂ ਜਿਹੜਾ ਇਤਿਹਾਸ ਉਹਦੇ ਬਾਰੇ ਜਾਣੂ ਕਰਾਵਾਂਗੇ। ਸਭ ਤੋਂ ਪਹਿਲਾਂ ਇਹ ਮੇਨ ਦਰਵਾਜ਼ਾ ਹੁੰਦਾ, ਡਿਊਟੀ ਹੁੰਦੀ ਸੀ। ਆ ਤੁਸੀਂ ਦੇਖ ਸਕਦੇ ਹੋ ਵੀ ਕਾਰ ਸੇਵਾ ਵਾਲੇ ਬਾਬਾ ਜੀ ਜਿਹੜੇ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ, ਉਹਨਾਂ ਨੇ ਇਹ ਹੁਣ ਦੁਬਾਰਾ ਬਣਾਉਣਾ, ਕਿਉਂਕਿ ਮੈਂ ਇੱਥੇ ਪੁੱਛਿਆ ਸੀ ਸਿੰਘ ਸਾਹਿਬ ਜੀ ਤੋਂ, ਕਹਿੰਦੇ ਸੀ ਵੀ ਚੋਣ ਚਾਣ ਲੱਗ ਗਿਆ ਸੀ, ਪੁਰਾਣਾ ਹੋ ਗਿਆ ਸੀਗਾ, ਤੇ ਇਸ ਕਰਕੇ ਹੁਣ ਇਹ ਦੁਬਾਰਾ ਨਵੇਂ ਸਿਰਿਓਂ ਇੱਥੇ ਡਿਊਟੀ ਬਣੇਗੀ ਤੇ ਨਾਲ ਕਮਰੇ ਵਗੈਰਾ ਉਹ ਮਿਲ- ਬਣਨਗੇ। ਤੁਸੀਂ ਬਾਕੀ ਦੇਖ ਸਕਦੇ ਹੋ, ਵਿਆਹ ਦੇਖੋ ਤੁਸੀਂ, ਬਾਕੀ ਕਾਫੀ ਰਿਪੇਅਰ ਰਿਪੂਰ ਜੀ ਚੱਲ ਰਹੀ ਆ, ਰੈਨੋਵੇਸ਼ਨ ਦਾ ਕੰਮ ਚੱਲ ਰਿਹਾ। ਤੇ ਆ ਪੱਖਾ ਦੇਖੋ ਤੁਸੀਂ ਕਿੰਨਾ ਨੇੜੇ ਆ ਗਿਆ, ਦੇਖੋ ਸਿਰ ਦੇ ਨਾਲ ਲੱਗਦਾ ਮੇਰੇ। ਤੇ ਆ ਦੇਖ ਸਕਦੇ ਹੋ ਇਹ ਉੱਚਾ ਕੀਤਾ ਹੋਇਆ ਕੁਛ ਇਸ, ਇਸ ਤਰ੍ਹਾਂ ਦਾ ਹੋਇਆ ਵਾ। ਇਹ ਹੈ ਗੁਰਦੁਆਰਾ ਸਾਹਿਬ। ਚੱਲਦੇ ਆ ਆਪਾਂ। ਸਭ ਤੋਂ ਪਹਿਲਾਂ ਤੁਹਾਨੂੰ ਇੱਕ ਵਾਰੀ ਜਿਹੜਾ ਇੱਥੋਂ ਦਾ ਗੁਰਦੁਆਰਾ ਸਾਹਿਬ ਦਾ ਇਤਿਹਾਸ ਆ ਉਹਦੇ ਬਾਰੇ ਤੁਹਾਨੂੰ ਮੈਂ ਜਾਣਕਾਰੀ ਦੇ ਦੇਵਾਂ। ਆਓ ਆਪਾਂ ਤੁਹਾਨੂੰ ਇਤਿਹਾਸ ਬਾਰੇ ਜਾਣਕਾਰੀ ਦਿੰਦੇ ਹਾਂ। ਇਹ ਹੈ ਗੁਰਦੁਆਰਾ ਸਾਹਿਬ ਜੀ ਦਾ ਜਿਹੜਾ ਸੰਖੇਪ ਇਤਿਹਾਸ। ਇਹ ਗੁਰਦੁਆਰਾ ਸਾਹਿਬ ਜਿਹੜਾ ਹੈਗਾ ਇਤਿਹਾਸਕ ਗੁਰਦੁਆਰਾ ਸਾਹਿਬ ਦਾ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਆਪਣਾ ਸਤਾਰਾਂ ਸੌ ਚਾਰ ਵਿੱਚ ਜ਼ੁਲਮੀ ਕਹਿਰ ਦੇ ਵਿਰੁੱਧ ਲੜਦੇ ਹੋਏ ਦਸਮ ਪਿਤਾ ਜੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਮਕੌਰ ਦੀ ਗੜ੍ਹੀ ਵਿੱਚੋਂ ਦੋਵੇਂ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਉਪਰੰਤ ਪੰਜ ਪਿਆਰੇ ਸਾਹਿਬਾਨ ਦਾ ਹੁਕਮ ਮੰਨਦੇ ਹੋਏ ਜਿਗਾ ਕਲਗੀ ਭਾਈ ਸੰਗਤ ਸਿੰਘ ਜੀ ਨੂੰ ਸੌਂਪ ਕੇ ਪੋਹ ਮਹੀਨੇ ਦੀ ਠੰਡੀ ਠਾਰ ਰਾਤ ਵਿੱਚ ਚੱਲ ਕੇ ਪਿੰਡ ਚੂੜਪੁਰ ਵਿਖੇ ਇੱਕ ਝਾੜ ਹੇਠਾਂ ਆਰਾਮ ਕੀਤਾ। ਉੱਥੇ ਹੀ ਗੁਰੂ ਸਾਹਿਬ ਨੇ ਆਪਣੇ ਇੱਕ ਅਨਿੰਨ ਸਾਧੂ ਨੂੰ ਦਰਸ਼ਨ ਦੇ ਕੇ ਉਸ ਦੇ ਮਨ ਦੀਆਂ ਮੁਰਾਦਾਂ ਪੂਰੀਆਂ ਕੀਤੀਆਂ ਅਤੇ ਉਸ ਦਾ ਜਨਮ ਸਫਲ ਕੀਤਾ। ਇਸ ਅਸਥਾਨ ਦਸ਼ਮੇਸ਼ ਪਿਤਾ ਧੰਨ ਧੰਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਯਾਦ ਵਿੱਚ ਗੁਰਦੁਆਰਾ ਸ੍ਰੀ ਝਾੜ ਸਾਹਿਬ ਸੁਸ਼ੋਭਿਤ ਆ ਜੀ, ਜਿੱਥੇ ਅੱਜ ਕੱਲ ਇਸ ਮਾਇਆ ਵਿਆਪੀ ਸੰਸਾਰ ਵਿੱਚ ਲੱਖਾਂ ਲੋਕ ਪੁੱਜ ਕੇ ਆਪਣੀ ਆਪ ਜੀ ਦੀ ਪਵਿੱਤਰ ਚਰਨ ਛੋਹ ਧਰਤੀ ਨੂੰ ਨਮਸਕਾਰ ਕਰਕੇ ਆਪਣਾ ਜੀਵਨ ਸਫਲਾ ਕਰ ਰਹੇ ਹਨ। ਇਸ ਗੁਰਦੁਆਰਾ ਸਾਹਿਬ ਦੀ ਇਮਾਰਤ ਦੀ ਕਾਰ ਸੇਵਾ ਬਾਬਾ ਪਿਆਰਾ ਸਿੰਘ ਜੀ ਵੱਲੋਂ ਕਰਵਾਈ ਗਈ ਸੀ। ਉਹਨਾਂ ਦੀ ਯਾਦ ਵਿੱਚ ਇਸ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਗੁਰਦੁਆਰਾ ਸਾਹਿਬ ਬਾਬਾ ਪਿਆਰਾ ਸਿੰਘ ਜੀ ਸੁਸ਼ੋਭਿਤ ਹੈ। ਸੰਗਤ ਜੀ, ਉਹਨਾਂ ਦਾ ਗੁਰਦੁਆਰਾ ਵੀ ਇੱਥੇ ਉਹ ਬਣਿਆ ਹੋਇਆ ਹੈਗਾ। ਉਹ ਸਾਹਮਣੇ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਵਾਂ, ਉਹ ਗੁਰਦੁਆਰਾ ਬਾਬਾ ਪਿਆਰਾ ਸਿੰਘ ਜੀ ਦਾ ਬਣਿਆ ਹੋਇਆ। ਆਪਾਂ ਉੱਧਰ ਵੀ ਦਰਸ਼ਨ ਕਰਨ ਚੱਲਾਂਗੇ। ਵੱਲੋਂ ਕਰਵਾਈ ਗਈ ਸੀ। ਉਹਨਾਂ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਗੁਰਦੁਆਰਾ ਸਾਹਿਬ ਬਾਬਾ ਪਿਆਰਾ ਸਿੰਘ ਜੀ ਸੁਸ਼ੋਭਿਤ ਹੈ। ਗੁਰਦੁਆਰਾ ਸ੍ਰੀ ਝਾੜ ਸਾਹਿਬ ਵਿਖੇ ਹਰ ਮਹੀਨੇ ਦੀ ਸੰਗਰਾਂਦ ਨੂੰ ਭਾਰੀ ਜੋੜ ਮੇਲਾ ਲੱਗਦਾ ਹੈ। ਇਸ ਸਥਾਨ ਤੇ ਵਿਸ਼ਰਾਮ ਕਰਕੇ ਗੁਰੂ ਜੀ ਮਾਛੀਵਾੜਾ ਦੇ ਜੰਗਲਾਂ ਵਿੱਚ ਪਹੁੰਚੇ, ਜਿੱਥੇ ਹੁਣ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਸੁਸ਼ੋਭਿਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਆਪਾਂ ਚੱਲਦੇ ਹਾਂ ਅੰਦਰ, ਦਰਸ਼ਨ ਕਰਾਂਗੇ ਗੁਰਦੁਆਰਾ ਸਾਹਿਬ ਦੇ, ਨਤਮਸਤਕ ਹੁੰਦੇ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਜੋ ਵੀ ਮੇਰੀ ਇਸ ਵੀਡੀਓ ਰਾਹੀਂ ਗੁਰਦੁਆਰਾ ਸਾਹਿਬ ਦੇ ਵੀਡੀਓ ਦੇ ਦਰਸ਼ਨ ਕਰ ਰਹੇ ਆ, ਉਹਨਾਂ ਦੇ ਕੰਮਾਂ ਵਿੱਚ ਦਿਨ ਦੁੱਗਣੀ ਰਾਤ ਚੌਗੁਣੀ ਹੋਵੇ ਜੀ। ਆਓ ਚੱਲਦੇ ਹਾਂ ਆਪਾਂ ਅੰਦਰ ਗੁਰਦੁਆਰਾ ਸਾਹਿਬ ਦੇ ਅੰਦਰ। ਪਾਠ ਚੱਲਦੇ ਪਏ ਆ ਸੁਖਮਨੀ ਸਾਹਿਬ ਦੇ।
ਨਾਮ ਹੋਏ ਨਾ ਕੇ ਜਾਏ,
ਰਾਮ ਸੇਵਾ ਖਾਏ
ਤੁਝੇ ਲੋਕ ਤੇ ਕੀ ਲੋ।
ਨਏ ਰਾਮ ਸਚਾ ਹੋਏ।
ਸਾਚ ਕਾਜੋ ਤੇ ਤੇਰੀ
ਵਾਰ ਵੇਖ ਨੰਦ ਨਿਹਾਲ।
ਜਿੱਥੇ
ਜੇ ਕੋ ਕਰੇ ਨਾਮ
ਤਿੱਥੇ ਹੋਇ ਕਾਲੇ ਵਿਸੇ ਕਰ ਜਾਏ।
ਆਏ ਕਰਨਾ ਕਰਨਾ ਸਾਰ ਮੀਆ ਕੋ ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਕੇ ਨੇੜੇ ਕੇ ਦੂਰ
ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ।
ਛੁੱਟੀ ਨਾਲ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਕੇਤੀ ਛੁਟੀ ਨਾਲ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਕਰੋ ਆਤੇ ਰਚਨਾ।
ਪੂਰਨ ਹੋਏ ਤੇਰੀ ਇੱਛਾ,
ਅਰਜਨ ਦੇ ਮਾਰਾ
ਆਪਣਾ ਨਾਮ ਗੋਬਿੰਦ ਵਾਲਾ,
ਸਵੇ ਤੁਮ ਪਾਉ
ਆਪ ਹਸਤੇ ਹੋਈ
ਇਹ ਹੈ ਗੁਰਦੁਆਰਾ ਝਾੜ ਸਾਹਿਬ, ਦਰਸ਼ਨ ਕਰੋ ਜੀ
ਦੇ ਮੋਰ ਪਰਵਾਰਾ
ਤੇ
ਤੇ ਜੋਤ ਸਾਹਿਬ ਦੇ ਦਰਸ਼ਨ ਆਪਾਂ ਕਰਾਂਗੇ।
ਦੇ ਕਰਨੇ ਆਸਾ।
ਤੋਰ ਭਜਨ ਕੀ ਰਹਿ ਪਿਆਸਾ, ਚੰਦਨ ਸਤਰ ਹਮਾਰੇ ਮਾਰੀਐ।
ਬਾਬਾ ਹਮਾਰੇ ਬਚਾਏ
ਸ੍ਰੀ ਅਸਿਧੁਜ ਕਰੇ ਰਚਾ,
ਰਾਮ ਮੇਰਾ ਆਏ।
ਸਾਹਿਬ ਸੰਤ ਸਹਾਇ ਪਿਆਰਾ।
ਕਾਲ ਪਾਏ ਬ੍ਰਹਮਾ ਅਵਤਰਾ,
ਕਾਲ ਪਏ ਸੇ ਤੂੰ ਅਵਤਾਰਾ,
ਕਾਲ ਪਾਏ ਜਗਤ ਪ੍ਰਕਾਸ਼ਾ।
ਸਗਲ ਕਾਲ ਕਾ ਕੀਆ ਤਮਾਸ਼ਾ।
ਜਵਨ ਕਾਲ ਜੋਗੀ ਸਿਵ ਕੀਓ,
ਵੇਦ ਰਾਜ ਬ੍ਰਹਮਾ ਜੋ ਕੀਓ,
ਜਵਨ ਕਾਲ ਸਭ ਲੋਕ ਸਵਾਰਾ।
ਨਮਸਕਾਰ ਹੈ ਤਾਹਿ ਹਮਾਰਾ।
ਜਵਨ ਕਾਲ ਸਭ ਜਗਤ ਬਨਾਇਓ,
ਦੇਵ ਦੈਤ ਜਛ ਆਇਓ,
ਕਾਲ ਤੇ ਫਿਰ ਅਵਤਾਰਾ।
ਸੋਈ ਗੁਰੂ ਸਾਹਿਬ ਹਮਾਰਾ।
ਨਮਸਕਾਰ ਤਿਸੀ ਕੋ ਹਮਾਰੀ,
ਸਗਲ ਭਲੇ ਕੀ ਨਾਮ ਸਵਾਰੀ,
ਕਿਰਪਾ ਕੋ ਸਭ ਸੁਖ ਦਿਓ।
ਸੰਗਤ ਕੋ ਫਲ ਮੋਹ ਦਿਓ।
ਘਟ ਘਟ ਕੇ ਅੰਤਰ ਕੀ ਜਾਣਤ,
ਭਲੇ ਭਲੇ ਕੀ ਪੀਰ ਪਛਾਨਤ,
ਤੇਰੀ ਤੇ ਮੁੰਟਲ ਜਾਤ ਵੇਦਾ।
ਜਾਕੋ ਭੇਦ ਨ ਪਾਵਤ ਵੇਦਾ।
ਸੰਤੋ ਕਰ ਪਾਏ ਹਨੂਮੰਤ,
ਮਹਾ ਮੂਰਖ ਕਛੁ ਭੇਦ ਨ ਜਾਣਤ।
ਮਹਾਦੇਵ ਕੋ ਕੈ ਸਦਾ ਸਿਵ।
ਨਿਰੰਕਾਰ ਕਾ ਚੀਨਤ ਨਹਿ ਭਿਵ,
ਆਪ ਆਪਣੀ ਬੁੱਧ ਹੈ ਜੇਤੀ,
ਵਰਨਤ ਭਿੰਨ ਭਿੰਨ ਤੁਹਿ ਤੇਤੀ।
ਤੁਮਰਾ ਲਖਾ ਨ ਜਾਏ ਪਸਾਰਾ।
ਕੈ ਬਿਧ ਸਜਾ ਪ੍ਰਥਮ ਸੰਸਾਰਾ।
ਏਕੇ ਰੂਪ ਅਨੂਪ ਸਰੂਪਾ,
ਰੰਗ ਭਇਓ ਰਾਮ ਨੇ ਭੂਪਾ।
ਅੰਦਰ ਕੇ ਸਹਿ ਕੀਨੀ।
ਉਤਪਜ ਖਾਨ ਕੋ ਰਚ ਦੀਨੀ।
ਕਉ ਗੁਰੂ ਰਾਜਾ ਹੈ ਬੈਠਾ,
ਕਹੂੰ ਸ੍ਰਿਸ਼ਟ ਭਜੋ ਠਾਕੁਰ ਇਕੱਠਾ।
ਸਭੂ ਸੇ ਤਕਾਏ ਜਪਾ।
ਆਦਿ ਜੁਗਾਦਿ ਸਰੂਪ ਸਭ
ਅਬ ਇੱਛਾ ਮੇਰੀ ਤੁਮ ਕਰੋ,
ਸਿੱਖਾ ਵਾਰੇ ਸਿੱਖ ਕਰੋ।
ਗੁਰੂ ਦੇਵ ਦੋਤ ਪਾਤਾ।
ਸਗਲ ਕਲੇਸ਼ ਕਰੋ ਨ ਘਾਤਾ।
ਜੇ ਤੁਧ ਸ਼ਰਨੀ ਪਰੇ।
ਲਓ ਜੀ, ਆਪਾਂ ਬਾਹਰ ਆ ਗਏ ਹਾਂ ਗੁ- ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ, ਤੇ ਅੰਦਰ ਸੁਖਮਨੀ ਸਾਹਿਬ ਦੇ ਜਿਹੜੇ ਪਾਠ ਚੱਲਦੇ ਪਏ ਸੀ ਤੇ ਉੱਥੇ ਆਪਾਂ ਬੋਲਣਾ ਉਚਿਤ ਨਹੀਂ ਸੀਗਾ। ਤੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਆ ਗੁਰਦੁਆਰਾ ਸਾਹਿਬ ਬਾਬਾ ਪਿਆਰਾ ਸਿੰਘ ਜੀ, ਆਪਾਂ ਉੱਧਰ ਚੱਲਦੇ ਹਾਂ। ਹੁਣ ਸਾਹਮਣੇ ਐਰੋ ਲੱਗਿਆ ਹੋਇਆ ਤੇ ਨਮਸਕਾਰ ਆਪਾਂ ਕਰਾਂਗੇ। ਝੂਲ ਰਹੇ ਨੇ ਗੁਰੂ ਦੇ ਨਿਸ਼ਾਨ ਸਾਹਿਬ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਾਹਿਬ ਸਿੰਘ ਸਾਹਿਬ ਜੀ ਦੇ ਇਸ ਸਥਾਨ ਦੇ ਜਿੱਥੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਚਰਨ ਪਾਏ ਸਨ। ਆਓ ਆਪਾਂ ਅੱਗੇ ਚੱਲਦੇ ਹਾਂ, ਗੁਰਦੁਆਰਾ ਸਾਹਿਬ ਦਿਖਾਉਂਦੇ ਹਾਂ ਤੁਹਾਨੂੰ। ਸੰਤ ਬਾਬਾ ਪਿਆਰਾ ਸਿੰਘ ਜੀ, ਚਰਨ ਸੇਵਕ ਬਾਬਾ ਅਜੀਤ ਸਿੰਘ ਜੀ। ਆ ਦੇਖੋ ਟਰਾਲੀ ਖੜੀ, ਉਹਨਾਂ ਦੇ ਨਾਂ ਜਿਹੜੇ ਆ ਬਾਬਾ ਜੀ ਦੇ, ਪਿਆਰਾ ਸਿੰਘ ਜੀ ਦੇ ਟਰਾਲੀ ਦੇ ਵੀ ਉਹ ਲਿਖੇ ਹੋਏ ਨੇ। ਇਹ ਹੈ ਗੁਰਦੁਆਰਾ ਸਾਹਿਬ ਦੀ ਬਾਹਰੋਂ ਦਿੱਖ, ਤੁਸੀਂ ਦੇਖ ਰਹੇ ਹੋ। ਚੱਲਦੇ ਹਾਂ ਆਪਾਂ ਉਧਰ ਬਾਬਾ ਪਿਆਰਾ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਵੱਲ ਨੂੰ। ਇਹ ਸਾਹਮਣੇ ਆ ਜੀ, ਇਹ ਹੈ ਗੁਰਦੁਆਰਾ ਬਾਬਾ ਪਿਆਰਾ ਸਿੰਘ ਜੀ। ਚੱਲਦੇ ਹਾਂ ਆਪਾਂ ਅੰਦਰ ਤੇ ਦਰਸ਼ਨ ਕਰਾਂਗੇ ਆਪਾਂ। ਇਤਿਹਾਸਕ ਖੂਹ ਹੈ ਇੱਥੇ ਆਹ ਵਾਲਾ, ਤੇ ਆਪਾਂ ਆ ਕੇ ਦਰਸ਼ਨ ਕਰਦੇ ਹਾਂ ਜੀ। ਠੀਕ ਠਾਕ ਹੋ? ਮੈਂ ਪਹਿਲਾਂ ਵੀ ਆਇਆ ਸੀਗਾ, ਉਦੋਂ ਮੇਰੀ ਵੀਡੀਓ ਡਿਲੀਟ ਹੋ ਗਈ ਸੀ। ਮੈਂ ਚਲੋ ਅੱਜ ਦਰਸ਼ਨ ਦੁਬਾਰਾ ਕਰਾਵਾਂ ਜੀ। ਇਹ ਕਾਰ ਸੇਵਾ ਬਾਬਾ ਪਿਆਰਾ ਸਿੰਘ ਜੀ, ਜਿਹੜੇ ਬਾਬਾ ਜੀ ਦੇ ਸੇਵਕ ਸਨ, ਉਹਨਾਂ ਵੱਲੋਂ ਇੱਥੇ ਜਿਹੜਾ ਜਿਹੜਾ ਗੁਰਦੁਆਰਾ ਬਾਬਾ ਪਿਆਰਾ ਸਿੰਘ ਜੀ ਦਾ, ਉਹ ਆਪਾਂ ਦਰਸ਼ਨ ਕਰਦੇ ਹਾਂ, ਚੱਲਦੇ ਹਾਂ ਅੰਦਰ ਜੀ। ਵਾਹਿਗੁਰੂ ਵਾਹਿਗੁਰੂ। ਬਹੁਤ ਸੋਹਣੇ ਗੁਰੂ ਦੇ ਮਹਿਲ ਬਣੇ ਹੋਏ ਆ ਗੁਰਦੁਆਰਾ ਬਾਬਾ ਪਿਆਰਾ ਸਿੰਘ ਜੀ, ਦਰਸ਼ਨ ਕਰਾਂਗੇ ਆਪਾਂ, ਚੱਲਦੇ ਹਾਂ ਅੰਦਰ। ਇਹ ਹੈ ਗੁਰਦੁਆਰਾ ਸਾਹਿਬ ਤੇ ਸਭ ਤੋਂ ਪਹਿਲਾਂ ਆਪਾਂ ਜੋਤ ਸਾਹਿਬ ਦੇ ਦਰਸ਼ਨ ਕਰਾਂਗੇ। ਜੋਤ ਸਾਹਿਬ ਜਗ ਰਹੇ ਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਇੱਧਰ ਬਹੁਤ ਸੋਹਣੇ ਨਵੇਂ ਗੁਰੂ ਘਰ ਬਣੇ ਹੋਏ ਨੇ, ਸਾਹਮਣੇ ਪਾਠ ਚੱਲਦੇ ਪਏ ਆ। ਫਤਿਹ ਜੀ। ਇਹ ਸੀ ਗੁਰਦੁਆਰਾ ਸਾਹਿਬ ਬਾਬਾ ਪਿਆਰਾ ਸਿੰਘ ਜੀ। ਚੱਲਦੇ ਹਾਂ ਜੀ ਬਾਹਰ ਨੂੰ ਆਪਾਂ। ਸੋ ਇਸ ਦਾ ਜਿਹੜਾ ਪ੍ਰਬੰਧ ਆ, ਦੇਖ ਰੇਖ ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਹੈਗੀ ਆ ਜੀ। ਇਹ ਗੁਰਦੁਆਰਾ ਸਾਹਿਬ ਸਾਹਮਣੇ ਵੀ ਗੁਰਦੁਆਰਾ ਸਾਹਿਬ ਜਿਹੜਾ ਝਾੜ ਸਾਹਿਬ ਬਾਬਾ ਜੀ ਆਏ ਸੀ ਤੇ ਜਿੱਥੋਂ ਆਪਾਂ ਮੱਥਾ ਟੇਕਿਆ ਗੁਰਦੁਆਰਾ ਬਾਬਾ ਜੀ ਦਾ, ਬਾਬਾ ਪਿਆਰਾ ਸਿੰਘ ਜੀ ਦਾ, ਇਹ ਵੀ ਸਾਰਾ ਇਹ ਜਿਹੜੀ ਦੇਖ ਦੇਖ ਰੇਖ ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਜੀ ਵੱਲ- ਵੱਲੋਂ ਹੁੰਦੀ ਆ ਜੀ। ਬਾਹਰ ਆ ਕੇ ਤੇ ਬਾਹਰ ਆ ਕੇ ਤੁਹਾਨੂੰ ਮੈਂ ਖੂਹ, ਜਿਹੜਾ ਇਤਿਹਾਸਕ ਖੂਹ ਆ, ਉਹਦੇ ਦਰਸ਼ਨ ਕਰਦੇ ਦਰਸ਼ਨ ਕਰਾਂਗੇ ਜੀ। ਆਓ, ਇਹ ਹੈ ਇਤਿਹਾਸਕ ਖੂਹ। ਲਓ ਜੀ, ਦਰਸ਼ਨ ਕਰੋ ਇਤਿਹਾਸਕ ਖੂਹ ਜਿਹੜਾ ਇੱਥੇ ਝਾੜ ਸਾਹਿਬ ਆ, ਤੇ ਇਹਦੇ ਆ ਤੁਹਾਨੂੰ ਜਿਹੜਾ ਇਤਿਹਾਸ ਆ, ਉਹ ਵੀ ਆਪਾਂ ਹੁਣ ਸੁਣਾਉਂਦੇ ਆ ਤੁਹਾਨੂੰ। ਸੰਗਤ ਜੀ, ਜਿਹੜਾ ਇਤਿਹਾਸਕ ਖੂਹ ਆ, ਇਹਦਾ ਇਤਿਹਾਸ ਇਸ ਤਰ੍ਹਾਂ। ਇਹ ਇਤਿਹਾਸਕ ਖੂਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਇੱਥੇ ਪਟਵਾਇਆ ਗਿਆ ਸੀਗਾ। ਪਿੰਡ ਝਾੜ ਸਾਹਿਬ ਦੇ ਰਹਿਣ ਵਾਲੇ ਮਾਤਾ ਗੌਹਰ ਕੌਰ ਮਾਨ, ਜੋ ਇਸ ਸਥਾਨ ਤੇ ਆਉਣ ਜਾਣ ਵਾਲੀਆਂ ਸੰਗਤਾਂ ਲਈ ਜਲ ਦੀ ਸੇਵਾ ਕਰਦੇ ਸਨ ਜੀ, ਉਹਨਾਂ ਦੀ ਇਸ ਸੇਵਾ ਵਿੱਚ ਨਾਲ ਲੱਗਦੇ ਪਿੰਡ ਬਹਿਲੋਲਪੁਰ ਦੇ ਕੁਝ ਮੁਸਲਮਾਨ ਵਿਘਨ ਪਾਉਣ ਲਈ ਇਹਨਾਂ ਦੇ ਜਲ ਵਾਲੇ ਘੜੇ ਤੋੜ ਜਾਂਦੇ। ਇਸ ਤੋਂ ਤੰਗ ਆ ਕੇ ਮਾਤਾ ਜੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਕੋਲ ਲਾਹੌਰ ਪੈਦਲ ਚੱਲ ਕੇ ਗਏ ਤੇ ਉਹਨਾਂ ਨੂੰ ਸਾਰੀ ਵਾਰਤਾ ਦੱਸੀ, ਤਾਂ ਉਹਨਾਂ ਦੁਆਰਾ ਇਸ ਸਥਾਨ ਤੇ ਇਸ ਖੂਹ ਦੀ ਪਟਵਾਈ ਕਰਵਾਈ ਗਈ। ਇਸ ਤੋਂ ਥੋੜੇ ਸਮੇਂ ਬਾਅਦ ਮੁਸਲਮਾਨਾਂ ਵੱਲੋਂ ਇਸ ਖੂਹ ਨੂੰ ਪੂਰ ਦਿੱਤਾ ਗਿਆ, ਪਰ ਫਿਰ ਮਾਤਾ ਜੀ ਪੈਦਲ ਚੱਲ ਕੇ ਲਾਹੌਰ ਪਹੁੰਚੇ ਅਤੇ ਸ਼ੇਰੇ ਪੰਜਾਬ ਪੰਜਾਬ ਨੂੰ ਸਾਰੀ ਵਾਰਤਾ ਦੱਸੀ ਅਤੇ ਉਹਨਾਂ ਨੇ ਆਪਣੇ ਫੌਜ ਦੇ ਸਿੰਘ ਮਾਤਾ ਜੀ ਨਾਲ ਭੇਜੇ। ਉਹਨਾਂ ਸਿੰਘਾਂ ਨੇ ਦੁਬਾਰਾ ਇਸ ਖੂਹ ਨੂੰ ਚਾਲੂ ਕਰਵਾਇਆ ਤੇ ਮੁਸਲਮਾਨਾਂ ਨੂੰ ਇਹ ਸਭ ਕਰਨ ਤੋਂ ਵਰਜਦੇ ਹੋਏ ਕਿਹਾ ਕਿ ਜੇਕਰ ਫਿਰ ਤੋਂ ਅਜਿਹਾ ਕੀਤਾ ਤਾਂ ਆਪਣੀ ਜਾਨ ਦੇ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ। ਤਾਂ ਉਸ ਦਿਨ ਤੋਂ ਬਾਅਦ ਫਿਰ ਮਾਤਾ ਜੀ ਨੇ ਆਪਣੀ ਸੇਵਾ ਨਿਰਵਿਘਨ ਜਾਰੀ ਰੱਖੀ। ਇਹ ਸੀ ਇੱਥੇ ਦਾ ਇਤਿਹਾਸਕ ਖੂਹ ਦਾ ਇਤਿਹਾਸ। ਇਹ ਸੀ ਖੂਹ, ਬਿਲਕੁਲ ਐਂਟਰੈਂਸ ਦੇ ਉੱਪਰ ਆ। ਤੁਸੀਂ ਵੀ ਇੱਥੇ ਦਰਸ਼ਨ ਕਰਨ ਆਓ, ਆਪਣੀਆਂ ਹਾਜ਼ਰੀਆਂ ਲਵਾਓ। ਜੋ ਵੀ ਮੇਰੀ ਇਸ ਵੀਡੀਓ ਰਾਹੀਂ ਇਸ ਗੁਰਦੁਆਰਾ ਝਾੜ ਸਾਹਿਬ ਜੀ ਦੇ ਦਰਸ਼ਨ ਕਰ ਰਿਹਾ, ਉਹਦੀਆਂ ਮਨੋਕਾਮਨਾ ਪੂਰੀਆਂ ਹੋਣ, ਕੰਮ ਦਿਨ ਦੁੱਗਣੀ ਰਾਤ ਚੌਗੁਣੀ ਹੋਵੇ ਜੀ ਕੰਮਾਂ 'ਚ। ਤੇ ਇਸ ਤਰ੍ਹਾਂ ਇਹ ਪੁਰਾਣੀ ਬਿਲਡਿੰਗ ਵਿੱਚ ਬਣੀ ਹੋਈ ਆ ਤੇ ਇਹ ਵੀ ਇੱਕ ਇਧਰ ਪੁਰਾਣੀ ਕਾਫੀ ਬਿਲਡਿੰਗ ਹੋ ਗਈ ਆ। ਤੇ ਆਪਾਂ ਇਹਦੇ ਨਾਲ ਇਸ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।